ਦੋਸਤੋ, ਮਹਾਭਾਰਤ ਕਾਵਿ ਦੇ ਵਿੱਚ ਵਰਣਿਤ ਸਾਰੇ ਕਿਰਦਾਰਾਂ ਦੇ ਵਿੱਚੋਂ ਇੱਕ ਬਹੁਤ ਬਹੁਤ ਹੀ ਅਦਭੁਤ ਕਿਰਦਾਰ ਹੈ ਕਰਨ ਦਾ, ਜਿਹਨੂੰ ਮੈਂ ਬਹੁਤ ਪਸੰਦ ਕੀਤਾ। ਉਸ ਕਿਰਦਾਰ ਦੇ ਬਾਰੇ ਮੈਂ ਕੁਝ ਗੱਲਾਂ ਤੁਹਾਨੂੰ ਅੱਜ ਦੱਸੂੰਗਾ। ਦੋਸਤੋ, ਪੂਰੀ ਜ਼ਿੰਦਗੀ ਉਸ ਕਿਰਦਾਰ ਦੀ ਸੈਕਰੀਫਾਈਸ ਦੇ ਵਿੱਚ, ਬਲੀਦਾਨ ਚ ਲੰਘ ਗਈ। ਜਨਮ ਹੋਇਆ, ਮਾਤਾ ਨੇ ਤਿਆਗ ਦਿੱਤਾ, ਕੁੰਤੀ ਦਾ ਪੁੱਤਰ ਸੀ, ਪਾਲਿਆ ਕਿਸੇ ਹੋਰ ਨੇ, ਲੇਡੀ ਨੇ ਰਾਧਾ ਕਰਕੇ, ਰਾਧੇ ਗਿਣਿਆ ਗਿਆ, ਸੂਤ ਪੁੱਤਰ ਗਿਣਿਆ ਗਿਆ ਸਾਰੀ ਜ਼ਿੰਦਗੀ। ਮ੍ਰਿਤਿੂ ਹੋਈ, ਮਾਤਾ ਨੇ ਉਦੋਂ ਵੀ ਸਵੀਕਾਰ ਨਹੀਂ ਕੀਤਾ ਮ੍ਰਿਤਿੂ ਤੋਂ ਪਹਿਲਾਂ। ਮ੍ਰਿਤਿੂ ਹੋਈ ਤਾਂ ਬਾਅਦ ਦੇ ਵਿੱਚ ਪਤਾ ਲੱਗਦਾ ਪਾਂਡਵਾਂ ਨੂੰ ਆਪਣੀ ਮਾਤਾ ਦੇ ਵੱਲੋਂ ਕਿ ਇਹ ਸਾਡਾ ਵੱਡਾ ਭਰਾ ਸੀਗਾ, ਔਰ ਫਿਰ ਪਸ਼ਚਾਤਾਪ ਹੁੰਦਾ ਉਹਨਾਂ ਨੂੰ ਕਿ ਸਾਨੂੰ ਪਹਿਲਾਂ ਪਤਾ ਹੁੰਦਾ ਤਾਂ ਅਸੀਂ ਇਹਦੇ ਨਾਲ ਯੁੱਧ ਨਾ ਕਰਦੇ। ਉਹਨੂੰ ਪਤਾ ਸੀ ਕਿ ਮੈਂ ਦੁਰਯੋਧਨ ਦਾ ਸਾਥ ਦੇ ਰਿਹਾ ਔਰ ਦੁਰਯੋਧਨ ਗਲਤ ਹੈ, ਲੇਕਿਨ ਉਹਨੇ ਅਧਰਮ ਨੂੰ ਚੂਜ਼ ਕਰ ਲਿਆ ਸੀ। ਉਹਨੇ ਇਸ ਚੀਜ਼ ਨੂੰ ਆਪਣੀ ਜ਼ਿੰਦਗੀ ਬਣਾ ਲਿਆ ਸੀ ਕਿ ਵੀ ਮੈਂ ਆਪਣੀ ਜ਼ਿੰਦਗੀ ਹੁਣ ਦੁਰਯੋਧਨ ਨੂੰ ਸਮਰਪਿਤ ਕਰਤੀ, ਕਿਉਂਕਿ ਇਹਨੇ ਭਰੀ ਸਭਾ ਦੇ ਵਿੱਚ ਜਦੋਂ ਅਰਜੁਨ ਨੇ ਮੇਰੀ ਬੇਇੱਜ਼ਤੀ ਕੀਤੀ ਸੀਗੀ ਔਰ ਇਸੇ ਬੰਦੇ ਨੇ ਮੈਨੂੰ ਇੱਕ ਦੇਸ਼, ਅੰਗ ਦੇਸ਼ ਮੈਨੂੰ ਦੇ ਕੇ ਮੈਨੂੰ ਉੱਥੇ ਦਾ ਰਾਜਾ ਘੋਸ਼ਿਤ ਕਰ ਦਿੱਤਾ ਸੀ ਭਰੀ ਸਭਾ 'ਚ, ਔਰ ਜਿਹਦੇ ਕਰਕੇ ਮੈਨੂੰ ਇਸ ਰਿਣ ਨੂੰ ਉਤਾਰਨਾ ਹੈ। ਦੇਖੋ, ਭੀਸ਼ਮ ਪਿਤਾਮਾ ਦਰੋਣਾਚਾਰਿਆ ਦੇ ਗੁਰੂ ਪਰਸ਼ੂਰਾਮ ਸੀ ਔਰ ਕਰਨ ਦੇ ਵੀ ਗੁਰੂ ਪਰਸ਼ੂਰਾਮ, ਯਾਨੀ ਤਿੰਨੋਂ ਗੁਰੂ ਭਾਈ, ਔਰ ਇੰਨੀ ਛੋਟੀ ਉਮਰ ਦੇ ਵਿੱਚ ਬਹੁਤ ਵੱਡੀ ਉਪਲਬਧੀ। ਭਗਵਾਨ ਸ਼ੰਕਰ ਦੇ ਵੱਲੋਂ ਦਿੱਤਾ ਗਿਆ ਵਿਜੇ ਧਵਜ ਪਰਸ਼ੂਰਾਮ ਜੀ ਨੂੰ, ਉਹੀ ਵਿਜੇ ਧਵਜ ਪਰਸ਼ੂਰਾਮ ਜੀ ਨੇ ਕਰਨ ਨੂੰ ਦੇ ਦਿੱਤਾ ਉਹਦੀ ਤਪੱਸਿਆ ਤੋਂ ਖੁਸ਼ ਹੋ ਕੇ, ਔਰ ਨਾਲ ਦੀ ਨਾਲ ਸ਼ਾਪ ਵੀ ਮਿਲ ਗਿਆ ਕਿ ਵੀ ਜਦੋਂ ਤੈਨੂੰ ਬਹੁਤ ਲੋੜ ਪੈਣੀ ਇਸ ਵਿੱਦਿਆ ਦੀ, ਉਦੋਂ ਤੇਰੇ ਕੋਲੋਂ ਇਹ ਵਿੱਦਿਆ ਚਲੀ ਜਾਣੀ। ਆਪਣੀ ਮੌਤ ਤੋਂ ਪਹਿਲਾਂ ਸੁਪਨੇ ਦੇ ਵਿੱਚ ਪਰਸ਼ੂਰਾਮ ਜੀ ਦੇ ਨਾਲ ਉਹ ਵਾਰਤਾਲਾਪ ਕਰਦਾ ਆ ਕਿ ਮੈਂ ਮੈਂ ਅਰਜੁਨ ਦੁਰਯੋਧਨ ਦੇ ਕਰਜ਼ੇ ਦੇ ਥੱਲੇ ਦਬਿਆ ਹੋਇਆ ਹਾਂ ਔਰ ਮੇਰੀ ਜਿਹੜਾ ਕੱਲ੍ਹ ਦਾ ਦਿਨ ਹੈ ਮੇਰੇ ਲਈ ਬਹੁਤ ਨਿਰਣਾਇਕ ਹੈ। ਔਰ ਪਰਸ਼ੂਰਾਮ ਜੀ ਉਹਨੂੰ ਜਵਾਬ ਦਿੰਦੇ ਆ, ਕਰਨ ਤੂੰ ਸਰਵਸ਼੍ਰੇਸ਼ਠ ਯੋਧਾ ਆ, ਤੂੰ ਉਸ ਕਰਜ਼ੇ ਤੋਂ ਉਦੋਂ ਹੀ ਮੁਕਤ ਹੋ ਗਿਆ ਸੀ ਜਦੋਂ ਤੂੰ ਅਭਿਮਨਿਊ ਵਧ ਕੀਤਾ ਸੀਗਾ ਇਹਨਾਂ ਦੇ ਨਾਲ ਮਿਲ ਕੇ। ਹੁਣ ਤਾਂ ਤੂੰ ਆਪਣੇ ਆਪ ਨੂੰ ਮੰਨ ਰਿਹਾ ਹੈ ਕਿ ਮੈਂ ਇਹਨਾਂ ਦੇ ਨਾਲ, ਇਹਨਾਂ ਦੇ ਕਰਜ਼ੇ ਦੇ ਥੱਲੇ ਹੈਗਾ। ਭਗਵਾਨ ਸ਼੍ਰੀ ਕ੍ਰਿਸ਼ਨ ਕਰਨ ਨੂੰ ਯੁੱਧ ਦੇ ਸ਼ੁਰੂ ਹੋਣ ਤੋਂ ਪਹਿਲਾਂ ਮਿਲਣ ਜਾਂਦੇ ਆ, ਜਦੋਂ ਇੱਕ ਦਿਨ ਰਹਿ ਗਿਆ ਹੁੰਦਾ, ਉਦੋਂ ਉਹਨੂੰ ਕਹਿੰਦੇ ਆ ਕਿ ਕਰਨ, ਹਜੇ ਵੀ ਕੁਛ ਨਹੀਂ ਵਿਗੜਿਆ, ਆਪਣੇ ਭਰਾਵਾਂ ਦੇ ਨਾਲ, ਪਾਂਡਵਾਂ ਦੇ ਨਾਲ ਚੱਲ ਕੇ ਬੈਠ ਅਤੇ ਉਹਨਾਂ ਵੱਲੋਂ ਹੀ ਯੁੱਧ ਕਰ। ਉਹ ਕਹਿੰਦਾ ਨਹੀਂ। ਕਹਿੰਦਾ ਦੇਖੋ, ਉਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕਿੰਨੀ ਸਮਝ ਸੀ, ਕਿੰਨੀ ਮੈਚੁਰਿਟੀ ਸੀ, ਕਿੰਨਾ ਪ੍ਰਾਸ਼ਚਿਤ ਉਹ ਕਰਦਾ ਰਿਹਾ ਪੂਰੀ ਜ਼ਿੰਦਗੀ ਔਰ ਦਿੰਦਾ ਹੀ ਰਿਹਾ, ਦੇਣ ਵਾਲਾ ਹੀ ਕਿਰਦਾਰ ਸੀ। ਇੱਦਾਂ ਨਹੀਂ ਸੀ ਕਿ ਕਿ ਕਿਸੇ ਚੀਜ਼ ਦੇ ਵਿੱਚ ਹੱਕ ਨਹੀਂ ਉਹਨੇ ਆਪਣਾ ਰੱਖਿਆ। ਉਹ ਕਹਿੰਦਾ ਮੈਂ ਚਾਹ ਕੇ ਵੀ ਕੇਸ਼ਵ ਉਸ ਸ਼ਿਵਰ ਦੇ ਵਿੱਚ ਜਾ ਨਹੀਂ ਸਕਦਾ, ਕਿਉਂਕਿ ਉੱਥੇ ਇੱਕ ਇਸਤਰੀ ਨੂੰ ਮੈਂ ਫੇਸ ਨਹੀਂ ਕਰ ਪਾਊਂਗਾ, ਮੈਂ ਉਹਦੇ ਸਾਹਮਣੇ ਨਹੀਂ ਜਾਣ ਦੀ ਹਿੰਮਤ ਜੁਟਾ ਪਾਊਂਗਾ, ਜਿਹਨੂੰ ਮੈਂ ਭਰੀ ਸਭਾ ਦੇ ਵਿੱਚ ਅਸ਼ਲੀਲ ਵਾਣ ਆਪਣੀ ਜੀਵਾ ਤੋਂ ਬੋਲੇ ਸੀ ਔਰ ਉਹਨਾਂ ਵਾਸਤੇ ਮੈਂ ਅੱਜ ਹੁਣ ਤੱਕ ਪ੍ਰਾਸ਼ਚਿਤ ਕਰ ਰਿਹਾ ਕਿ ਮੈਂ ਉਹ ਲਫ਼ਜ਼ ਕਿਉਂ ਬੋਲੇ ਸੀਗੇ। ਦੇਖੋ ਕਿ ਕਿੱਡੀ ਵੱਡੀ ਗੱਲ ਹੈ ਕਿ ਉਹ ਕਿਸੇ ਬਾਰੇ ਗਲਤ, ਕਿਸੇ ਲੇਡੀ ਬਾਰੇ ਬੋਲ ਰਿਹਾ ਆ, ਉਸ ਵੇਲੇ ਸੁਸਾਇਟੀ 'ਚ ਬੈਠਾ ਔਰ ਬਾਅਦ ਦੇ ਵਿੱਚ ਮਨ ਹੀ ਮਨ ਘੁੱਟ ਰਿਹਾ। ਭਗਵਾਨ ਸ਼੍ਰੀ ਕ੍ਰਿਸ਼ਨ ਜਦੋਂ ਅਰਜੁਨ ਔਰ ਕਰਨ ਦਾ ਯੁੱਧ ਹੁੰਦਾ, ਜਦੋਂ ਕਰਨ ਇੱਕ ਇੱਕ ਤੀਰ ਅਰਜੁਨ ਵੱਲ ਮਾਰਦਾ, ਅਰਜੁਨ ਦਾ ਰਥ ਇੱਕ ਕਦਮ ਪਿੱਛੇ ਜਾਂਦਾ। ਅਰਜੁਨ ਇੱਕ ਤੀਰ ਜਦੋਂ ਕਰਨ ਨਾਲ ਮਾਰਦਾ ਤਾਂ ਕਰਨ ਦਾ ਰਥ ਚਾਰ ਕਦਮ ਪਿੱਛੇ ਚਲੇ ਜਾਂਦਾ। ਭਗਵਾਨ ਸ਼੍ਰੀ ਕ੍ਰਿਸ਼ਨ ਬਹੁਤ ਪ੍ਰਸੰਨ ਹੁੰਦੇ ਉਸ ਯੋਧਾ ਦੇ ਉੱਤੇ। ਅਰਜੁਨ ਇਸ ਚੀਜ਼ ਦਾ ਤਰਕ ਕਰਦਾ, ਭਗਵਾਨ, ਮੈਂ ਇੱਕ ਤੀਰ ਦੇ ਨਾਲ ਚਾਰ ਕਦਮ ਪਿੱਛੇ ਭੇਜ ਰਿਹਾ, ਉਹਦੇ ਤੀਰ ਦੇ ਨਾਲ ਇੱਕ ਕਦਮ ਆ ਰਿਹਾ, ਪਿੱਛੇ ਜਾ ਰਿਹਾ, ਤੇ ਤੁਸੀਂ ਪ੍ਰਸੰਨ ਉਹਦੇ ਤੇ ਹੋ ਰਹੇ ਹੋ, ਮੇਰੇ ਦੇ ਉੱਤੇ ਹੋਣ ਦੀ ਬਜਾਏ ਤੁਸੀਂ ਵਾਹ ਵਾਹੀ ਉਹਨੂੰ ਕਹਿ ਰਹੇ ਹੋ, ਹਰ ਗੱਲ ਦੇ ਉੱਤੇ ਤੁਸੀਂ ਕਹਿ ਰਹੇ ਹੋ ਵਾਹ ਕਿਆ ਯੁੱਧ, ਕਿਆ ਯੋਧਾ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਇਸ ਚੀਜ਼ ਦਾ ਜਵਾਬ ਦਿੰਦੇ ਆ, ਕਹਿੰਦੇ ਅਰਜੁਨ, ਤੇਰੇ ਰਥ ਦੇ ਉੱਤੇ ਪੂਰੀ ਸ੍ਰਿਸ਼ਟੀ ਦਾ ਜਿਹੜਾ ਨਾਇਕ ਹੈ ਉਹ ਬੈਠਾ ਹੈ, ਉਹਨੂੰ ਵੀ ਇੱਕ ਤੀਰ ਉਹਦਾ ਹਿਲਾ ਰਿਹਾ ਆ। ਉਸ ਇੱਕ ਕਦਮ ਪਿੱਛੇ ਜਾਣ ਦਾ ਮਤਲਬ ਹੈ ਕਿ ਮੈਂ ਪੂਰੀ ਸ੍ਰਿਸ਼ਟੀ ਨੂੰ, ਪੂਰੇ ਬ੍ਰਹਮਾਂਡ ਨੂੰ ਆਪਣੇ ਅੰਦਰ ਧਾਰਨ ਕੀਤਾ ਹੈ ਔਰ ਉਹਦੇ ਤੀਰਾਂ ਦੇ ਵਿੱਚ ਇੰਨੀ ਜਾਨ ਹੈ, ਉਹ ਮੈਨੂੰ ਵੀ ਇੱਕ ਕਦਮ ਪਿੱਛੇ ਧਕੇਲ ਰਿਹਾ, ਤਾਂ ਉੱਥੇ ਉਹਨੂੰ ਵਾਹ ਵਾਹੀ ਨਾ ਕਰਾਂ ਤਾਂ ਕੀ ਕਰਾਂ, ਉਹਦੀ ਪ੍ਰਸ਼ੰਸਾ ਕਰਾਂ ਨਾ ਕਰਾਂ ਤਾਂ ਕਿਉਂ ਕੀ ਕਰਾਂ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਦੋਸਤੀ ਦੀ ਬਹੁਤ ਵੱਡੀ ਮਿਸਾਲ ਅੰਗਰਾਜ ਕਰਨ ਸੀ, ਜਿਹਨੂੰ ਇਹ ਪਤਾ ਸੀ ਮੈਂ ਧਰਮ ਯੁੱਧ ਨਹੀਂ ਕਰ ਰਿਹਾ, ਲੇਕਿਨ ਆਪਣੀ ਜ਼ਿੰਦਗੀ ਅਧਰਮ ਨੂੰ ਸਮਰਪਿਤ ਕਰ ਦਿੱਤੀ ਔਰ ਅੰਦਰੋਂ ਚ ਹੀ ਪਸ਼ਚਾਤਾਪ ਵੀ ਕਰ ਰਿਹਾ ਕਿ ਮੈਂ ਅਧਰਮ ਦੇ ਨਾਲ ਹਾਂ, ਲੇਕਿਨ ਇੱਕ ਵਾਰ ਜ਼ੁਬਾਨ ਦੇ ਦਿੱਤੀ ਔਰ ਆਪਣੀ ਮ੍ਰਿਤਿੂ ਤੱਕ ਉਸ ਜ਼ੁਬਾਨ ਤੋਂ ਹਟਿਆ ਨਹੀਂ। ਕੋਟੀ ਕੋਟੀ ਪ੍ਰਣਾਮ ਹੈ ਐਸੇ ਯੋਧਾ ਨੂੰ। ਹਰੇ ਕ੍ਰਿਸ਼ਨ।